ਟਾਟਾ ਦੀ ਗੱਡੀ ਆ 360 ਲੀਟਰ ਇਹਦੀ ਕੰਪਨੀ ਕਹਿੰਦੀ ਆ ਟੈਂਕੀ ਨੂੰ ਜੀ ਚਲੋ 10 15 ਲੀਟਰ ਫालतू ਪਾ ਜਾਂਦਾ ਪਲਾਂਟਰੀ ਦੀ ਆ ਮੇਰੇ ਜੇਬ ਚ ਪਈਆਂ ਫੜੀ ਤੈਨੂੰ ਕੋ 92 ਲੀਟਰ ਤੇਲ ਪਾ ਰਾਂ ਫਿਰ ਪੰਪ ਆ ਲੈਣ ਇਹ ਦੇਖੋ ਤੇ ਮਾਲਕ ਨੂੰ ਕਹਿ ਰਹੇ ਆ ਕਹਿ ਰਹੇ ਨੇ ਅੱਗੇ ਤੇ ਕਹਿੰਦਾ ਇਹ ਤਾਂ ਜ਼ੀਰੋ ਚੈੱਕ ਰਹੀ ਆ ਕਹਿੰਦੀ 392 ਕੋ ਦਾ ਕਹਿੰਦੀ ਕੋਣੀ ਦਾ ਵੀਰੇ ਪਾ ਬੰਦ ਕਰ ਇਹਨੂੰ ਪਹਿਲਾਂ ਵੀਰੇ ਖੜ ਜਾ ਕੱਢ ਆ ਯਾ ਤੂੰ ਮੋਲ ਮੋਤ ਕਰ ਉਹ ਉਹ ਤਾੜੀ ਲੱਗ ਜੀ ਗਰਾਉਂਡ ਕਰ ਰਹਿਣਾ ਛਾਦਾ ਦਾ ਨਹੀਂ ਕਰ ਤੰਕ ਹੈ ਤੁਸੀਂ ਬਾਅਦ ਕੋਤੀ ਸਮਾਂ ਵਿੱਚ ਰੱਖਦੇ ਹੋ ਥੋੜੇ ਜਿਹਾ ਇੱਧਰ ਮੱਕੜੀ ਕਿਦੋਂ ਮੇਰੇ ਗਰੌ ਤੇਲ ਜਾ ਗੋ ਤੇ ਅਸੀਂ ਚੋਰ ਹੋ ਗਿਆ ਬੋਟਾ ਸਾਨੂੰ ਹੀ ਚੋੜ ਬਣਾ ਰਹੇ ਨੇ ਹਰੇਕ ਬੋਟਾ ਯਾਰ ਕੁਝ ਚੋਰ ਹੋਏ ਸਾਹਿਬ ਕੀ ਨਾਮ ਹੈ ਤੁਹਾਡਾ ਨਾਪਰੇ ਸਿੰਘ ਜੀ ਨਾਪਰੇ ਕੀ ਮਾਮਲਾ ਹੋ ਗਿਆ ਮੈਂ ਯੂਰੇ ਤੇਲ ਪਾਉਣਾ ਸੀ ਅੰਕੁਰ ਪੰਪਾ ਸਰਹੰਦ ਰੋਡ ਤੇ ਡੀਮਾਰਟ ਦੇ ਨਾਲ ਜੀ ਤੇ ਮੈਂ ਤੇਲ ਪਾਉਣ ਆਇਆ ਔਰੇ ਮੈਂ ਗੱਡੀ ਆ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾ ਤਿਆ ਮੇਰੀ ਗੱਡੀ ਚ ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ 15 ਲੀਟਰ ਫालतू ਪੈ ਜਾਏਗਾ ਜੀ ਪਲਾਸਟਿਕ ਦੇ ਹੋਣ ਕਰਕੇ ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ ਇਹ ਕਹਿੰਦੇ ਕੱਢ ਕੇ ਤੇਲ ਚੈੱਕ ਕਰ ਲੈ ਆਪਣਾ ਮੈਂ ਕਿਹਾ ਜੀ ਕੋਈ ਗੱਲ ਨਹੀਂ ਕੱਢ ਲਓ ਇਹਨਾਂ ਨੇ ਤੇਲ ਕੱਢਿਆ ਵੀ ਆ ਕੱਢ ਕੇ 398 ਲੀਟਰ ਤੇਲ ਨਿਕਲਿਆ ਇਹ ਕਹਿੰਦੇ ਵੀ ਸਾਡਾ 392 ਪੂਰਾ ਹੋਗਾ ਹੁਣ ਤੂੰ ਦੇਖ ਆਪਣਾ ਵੇ ਸਾਡਾ ਪੂਰਾ ਹੋ ਗਿਆ ਮੈਂ ਕਿਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ ਸਾਡਾ ਤੇਲ ਪੂਰਾ ਹੋਗਾ ਬਾਕੀ ਤੇਰੀ ਗੱਡੀ ਚ ਕਿੰਨਾ ਸੀਗਾ ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀ ਗੱਡੀ ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ ਕਿਹੜੀ ਗੱਡੀ ਹੈ ਟਾਟਾ ਦਾ ਘੋੜਾ ਜੀ 5530 ਸਿਗਨਾ ਜੀ ਕਨਫਰਮ ਹੈ ਵੀ 30 40 ਲੀਟਰ ਜਰ ਜਾਂਦਾ ਹਾਂਜੀ ਹਾਂਜੀ 30 40 ਲੀਟਰ ਰਿਜ਼ਰਵ ਦੇ ਵਿੱਚ ਰੱਖਦੀ ਹੈ ਸਾਨੂੰ ਸਾਨੂੰ ਕਿੰਨੇ ਚਿਰ ਬਚ ਸਕਦੇ ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ। ਘੱਟੋ ਘੱਟ ਕਿੰਨਾ ਤੇਲ ਲਾਉਣਾ ਚਾਹੀਦਾ? ਘੱਟੋ ਘੱਟ 4 ਉਂਗਲ ਤੇਲ ਲਾਉਣਾ ਚਾਹੀਦਾ। 30 ਕਿਲੋ ਲੀਟਰ 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ। ਵਿੱਚ ਕੀ ਨਾਮ ਹੈ ਜੀ? ਮੇਰਾ ਦੀਪਕ ਮਿੱਤਲ ਹੈ ਜੀ ਨਾਮ ਮੇਰਾ। ਅੱਛਾ ਕੀ ਮਾਮਲਾ ਹੈ ਜੀ ਤੇ ਪੈਟਰੋਲ ਪੰਪ ਤੇ ਟਿਪਰਲ ਸਵਾਰ ਆਪਣੇ ਟਿਪਰ ਤਾਲਕ ਪਹੁੰਚੇ ਸੀ ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ ਕੀ ਕਹੋਗੇ? ਦੋਸ਼ ਲਗਾਇਆ ਜੀ ਬਿਲਕੁਲ ਗਲਤ ਹੈ ਜੀ ਇਹਨਾਂ ਦਾ। ਠੀਕ ਹੈ ਨਾ ਇਹਨਾਂ ਨੇ ਤੇਲ ਪ ਇਹਨਾਂ 65 ਲੀਟਰ ਦੇ ਮੈਂ ਕਹਾਂ ਕੋਈ ਗੱਲ ਨਹੀਂ ਜੇ ਤੈਨੂੰ ਬਹਿਮ ਚੈਮਰਾ ਬਹਿਮਾਨਾ ਚੈੱਕ ਕਰ ਜੋ ਮਰਜ਼ੀ ਚੈੱਕ ਕਰ ਦੂ ਪੰਪ ਦੇ ਉੱਪਰ ਚਾਹੇ ਟੀਮ ਬਲਾਲਾ ਜੋ ਵੀ ਪੰਪ ਮੰਨ ਲਗੇ ਮੈਂ ਉਹਦੇ ਲਈ ਆਪਣੀ ਹੁੰਦੀ ਹੈ ਜੀ ਮਿੰਤੀ ਵਾਲੀ ਚੈਮਰਾ ਸੇਲ ਦੇ ਅਫਸਰ ਜੋ ਮਰਜ਼ੀ ਬਲਾਓ ਜੋ ਅਸੀਂ ਤੇਲ ਕੱਢਿਆ ਜੀ 400 ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ ਹਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10 15 ਲੀਟਰ ਤੇਲ ਵਿੱਚ ਪਿਆ ਹੋਊਗਾ ਸਾਡੇ ਕੋਲ ਬਕਾਇਦਾ ਸਲਿੱਪ ਵੀ ਪਈ ਹੈ ਜੀ ਕਿੰਨਾ ਤੇਲ ਪਿਆ ਮਸ਼ੀਨ ਦੇ ਵਿੱਚੋਂ ਕਰਿੰਦੇ ਨੇ ਤੇਲ ਪਾਇਲ ਨਵੇਂ ਡਰਾਈਵਰ ਖੜਕੇ ਡਰਾਈਵਰ ਨੇ ਤੇਲ ਪਵਾਇਆ ਭਾਈ ਜੋ ਉਹਨਾਂ ਦਾ ਕਹਿਣਾ ਇਹ ਕੰਨ ਆਫ ਦਾ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ ਇਹ ਪੈਸੇ ਵੱਲੋਂ ਪਰਮਿਸ਼ਨ ਨਾ ਹੁੰਦੀਆਂ ਨੇ ਜੀ ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇਗੇ ਫੋਨ ਦੀਆਂ ਜੀ ਟਾਵਰ ਕਰਕੇ ਉਹਦੇ ਨਾਲ ਅੱਗ ਲੱਗਣ ਦਾ ਡਰ ਰਹਿੰਦੇ ਪੰਪ ਦੇ ਉੱਪਰ ਤਾਂ ਫੋਨ ਹੋਇਆ ਗਿਆ ਜਿਹਦੇ ਵਾਸਤੇ